ਅੱਜ ਮਕੋੜਾ ਪੱਤਨ ਤੇ ਬਾਬਾ ਲਖਵਿੰਦਰ ਜੀ ਹਜੂਰ ਸਾਹਿਬ ਵਾਲੇ ਤੇ ਉਹਨਾਂ ਦੀ ਸਾਰੀ ਟੀਮ ਨੂੰ ਸਨਮਾਨਿਤ ਕੀਤਾ ਗਿਆ ਮੰਮੀ ਚਕਰੰਗਾ ਅਤੇ ਕੁੱਕਰ ਦੀ ਪੰਚਾਇਤ ਵੱਲੋਂ ਤੇ ਸਾਰੇ ਇਲਾਕਾ ਨਿਵਾਸੀਆਂ ਵੱਲੋਂ, ਕਿ ਬਾਬਾ ਜੀ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ। ਕਿ ਤੁਹਾਨੂੰ ਪਤਾ ਹੀ ਜਿਵੇਂ ਹੜ੍ਹ ਆਏ ਸੀਗੇ ਤੇ ਉਹ ਪਿੰਡ ਜਿਹੜੇ ਸੱਤ ਪਿੰਡ ਆ, ਉਹ ਕੱਟ ਆਫ ਹੋ ਗਏ ਸੀ ਤੇ ਬੜੀ ਮੁਸ਼ਕਲ ਆ ਰਹੀ ਸੀ। ਬਾਬਾ ਜੀ ਨੇ ਵੇਖਦੇ ਹੋਇਆ ਬੇੜਾ ਵੱਡਾ ਲਿਆਉਂਦਾ। ਪਹਿਲੇ ਸਟੀਮਰ ਜ਼ਰੂਰ ਚੱਲਦੇ ਪਏ ਸੀਗੇ, ਪਰ ਉੱਥੇ ਬਹੁਤਾ ਵਜਨ ਸਮੱਗਰੀ ਨਹੀਂ ਜਾ ਪਾ ਰਹੀ ਸੀ। ਬਾਬਾ ਜੀ ਨੇ ਜਦੋਂ ਬੇੜਾ ਲਿਆਂਦਾ ਤਾਂ ਫਿਰ ਕਾਫੀ ਰਾਹਤ ਉਹਨਾਂ ਦੀ ਮਹਿਸੂਸ ਹੋਈ ਹੈ। ਲਗਾਤਾਰ ਇੱਕ ਮਹੀਨੇ ਤੋਂ ਬਾਬਾ ਜੀ ਆਪਣੀ ਟੀਮ ਨਾਲ ਸੇਵਾ ਕਰਦੇ ਪਏ ਨੇ, ਦਿਨ ਰਾਤ ਸੇਵਾ ਕਰਦੇ ਪਏ ਨੇ, ਤੇ ਜਿਹਦੇ ਨਾਲ ਕੀ ਹੋਇਆ ਕਿ ਰਾਹਤ ਸਮੱਗਰੀ ਉੱਥੇ ਪਿੰਡਾਂ 'ਚ ਪੁੱਜੀ ਆ ਤੇ ਲੋਕੀ ਥੋੜੇ ਹੁਣ ਥੋੜੇ ਸੌਖੇ ਹੋਏ ਨੇ। ਤੁਸੀਂ ਆਪ ਆਪ ਵੇਖਦੇ ਪਏ ਹੋ ਕਿ ਜਿੰਨਾ ਮਰਜ਼ੀ ਸਮਾਨ ਹੈ ਤੇ ਲੋਡ ਕਰ ਸਕਦੇ ਹੋ ਤੇ ਬੜੀ
ਸਮੱਗਰੀ ਦੇ ਨਾਲ ਨਾਲ ਜਿੱਦਾਂ ਹੀ ਦੇਖਿਆ ਜਾਏ ਕਿ ਵੀਡੀਓ ਵਾਇਰਲ ਹੋਈ, ਜੇਸੀਬੀ, ਟਰੈਕਟਰ ਵਗੈਰਾ ਇੱਥੇ ਲੱਗੇ, ਕਿੱਦਾਂ ਦਾ?
ਇਹ ਬਾਬਾ ਜੀ ਨੇ ਕੋਈ ਕਮੀ ਨਹੀਂ ਛੱਡੀ ਸੇਵਾ ਵਿੱਚ। ਵੇਖੋ, ਜੇ ਬਾਬਾ ਜੀ ਦਾ ਬੇੜਾ ਸੀਗਾ ਤੇ ਤਦੇ ਹੀ ਫਿਰ ਇੱਥੇ ਪੁੱਜ ਸਕੇ ਆ। ਆਪਾਂ ਪਹਿਲੇ ਇੱਥੇ ਜ਼ਰੂਰ ਆਏ ਆ ਸ਼ੁਰੂ ਵਿੱਚ, ਪਰ ਜਿਵੇਂ ਦੋ ਚਾਰ ਜਣੇ ਜਾ ਸਕਦੇ ਸੀਗੇ, ਸੇਵਾ ਨਹੀਂ ਹੋ ਪਾ ਰਹੀ ਸੀ ਪ੍ਰੋਪਰ। ਜਦੋਂ ਬੇੜਾ ਆ ਗਿਆ, ਤੁਸੀਂ ਵੇਖੋ ਵੱਡੀਆਂ ਜਿਵੇਂ ਇਹ ਸਮਾਨ ਸਾਰਾ ਸੀਗਾ, ਐਨਜੀਓਸ ਆਈਆਂ, ਉਹਨਾਂ ਨੂੰ ਮੁਸ਼ਕਲ ਜਿਹੜੀ ਆ ਰਹੀ ਸੀ, ਬੇੜੇ ਕਰਕੇ ਸੌਖਾ ਹੋ ਗਿਆ ਤੇ ਬੜੇ ਈਜ਼ੀ ਤਰੀਕੇ ਨਾਲ ਸਮਾਨ ਉੱਥੇ ਪਹੁੰਚ ਗਿਆ ਤੇ ਲੋਕਾਂ ਬਾਬਾ ਜੀ ਦੀ ਸੇਵਾ ਜਿਹੜੀ ਹੈ ਕਿ ਨਿਸ਼ਕਾਮ ਸੇਵਾ, ਇਦਾਂ ਇਹ ਬੜੀ ਵੱਡੀ ਗੱਲ ਹੈ ਜੀ।
ਕਿੱਦਾਂ ਦੀ ਸੇਵਾ
ਲਗਾਤਾਰ ਸੇਵਾ ਕਰਦੇ ਪਏ ਨੇ, ਇਹ ਨਹੀਂ ਕਿ ਇੱਥੇ ਕਰਦੇ ਪਏ ਨੇ, ਬਾਕੀ ਪਿੰਡਾਂ 'ਚ ਵੀ ਅ, ਜਾ ਜਾ ਕੇ ਸੇਵਾ ਕਰਦੇ ਪਏ ਨੇ। ਸਾਰੀ ਟੀਮ ਇਹਨਾਂ ਦੀ ਲੱਗੀ ਹੋਈ ਆ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ। ਤੇ ਸਾਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਕਿ ਆਪਾਂ ਵੀ ਇਹਨਾਂ ਵੱਲ ਵੇਖ ਕੇ ਕਿਤੇ ਇੱਕ ਪਰਸੈਂਟ ਦੋ ਪਰਸੈਂਟ ਆਪਾਂ ਵੀ ਇਹਨਾਂ ਦੇ ਮਗਰ ਲੱਗ ਕੇ ਕਿਤੇ ਸੇਵਾ ਭਾਵਨਾ ਨਾਲ ਆਪਾਂ ਵੀ ਕੁਝ ਕੁਝ ਕਰ ਸਕੀਏ ਜੀ। ਇਹਨਾਂ ਦਾ ਬਹੁਤ ਧੰਨਵਾਦ ਆ ਤੇ ਬਾਕੀ ਮੈਂ ਐਨਜੀਓਸ ਦਾ ਵੀ ਧੰਨਵਾਦ ਕਰਦਾ ਤੇ ਸੇਵਕਾਂ ਦਾ ਵੀ ਧੰਨਵਾਦ ਕਰਦਾ ਕਿ ਜਿਹੜਾ ਰਾਹਤ ਸਮੱਗਰੀ ਲੈ ਕੇ ਆ ਰਹੇ ਨੇ ਤੇ ਜੋ ਇਸ ਬੇੜੇ ਵਿੱਚ ਰੱਖ ਕੇ ਅੱਗੇ ਅੱਗੇ ਪਹੁੰਚ ਰਹੀ ਹੈ ਜੀ। ਤੇ ਸੋ ਤ- ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਆ, ਸਭ ਦਾ ਧੰਨਵਾਦ ਆ। ਲਗਾਤਾਰ ਇਹ ਮਾ- ਮਾਨ ਮਾਨਾ ਦੇ ਸਰਪੰਚ, ਮਾਨ ਕਲੋਨੀ ਦੇ ਸਰਪੰਚ ਨੇ, ਇਹ ਬਲਰਾਜ ਸਿੰਘ ਜੀ ਸਰਪੰਚ ਨੇ, ਆਪਣੇ ਮੰਮੀ ਚਕਰੰਗਾ ਕੁੱਕਰ ਦੇ ਸਰਪੰਚ ਨੇ, ਲਗਾਤਾਰ ਲੋਕਾਂ ਦਾ ਸਹਿਯੋਗ ਦੇ ਕੇ ਉੱਥੇ ਬਕਾਇਦਾ ਹ- ਹਰ ਘਰ ਵਿੱਚ ਜਾ ਜਾ ਕੇ ਲੋੜ ਮੁਤਾਬਕ ਲੋਕਾਂ ਦੀ ਲੋੜ ਪੂਰੀ ਕਰਦੇ ਪਏ ਨੇ। ਸਾਰੀ ਸਾਰੀ ਆਪਣੀ ਪੰਚਾਇਤ ਦਾ ਧੰਨਵਾਦ ਕਰਦੇ ਹਾਂ ਇਹਨਾਂ ਦਾ।
ਅਸੀਂ ਧੰਨਵਾਦ ਕਰਦੇ ਹਾਂ ਮੰਮੀ ਚੱਕਰਾ ਦਾ ਪਿੰਡ ਤੇ ਚੁ- ਕੁੱਕਰ ਪਿੰਡ ਦਾ। ਭਾਵੇਂ ਕਿ ਇਹ ਆਪ ਵਿਪਤਾ ਦੇ ਵਿੱਚ ਫਸੇ ਆ, ਫਸਲਵਾੜੀ ਬਰਬਾਦ ਹੋਈ ਆ, ਘਰ ਦੀਆਂ ਵਸਤਾਂ ਖਰਾਬ ਹੋਈਆਂ, ਬੜਾ ਨੁਕਸਾਨ ਹੋਇਆ, ਫਿਰ ਵੀ ਇਹਨਾਂ ਨੇ ਸਾਨੂੰ ਸਨਮਾਨਿਤ ਕੀਤਾ। ਅਸੀਂ ਤੇ ਇਹਨਾਂ ਦਾ ਦੇਣ ਹੀ ਨਹੀਂ ਦੇ ਸਕਦੇ। ਜਿਹੜੇ ਆਪ ਡੁੱਬੇ ਆ ਤੇ ਉਹ ਸਾਡਾ ਸਹਿਯੋਗ ਕਰਦੇ ਨੇ, ਅਸੀਂ ਤੇ ਇਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਜਿੰਨੀ ਸੰਗਤ ਸਾਡਾ ਸਹਿਯੋਗ ਕਰਨ ਲਈ, ਸਾਰਿਆਂ ਦਾ ਧੰਨਵਾਦ। ਬੇੜਾ ਤੇ ਹਫਤੇ ਦੇ ਵਿੱਚ ਤਿਆਰ ਹੋਇਆ। ਛੋਟੀ ਬੇੜੀ ਉਹ ਪਹਿਲਾਂ ਸੀ, ਛੋਟੀ ਬੇੜੀ ਇੱਧਰ ਨਹੀਂ ਚਲਾਈ, ਉਹ ਪਿਛਲੇ ਪਿੰਡਾਂ 'ਚ ਅਸੀਂ ਚਲਾਈ ਸੀ। ਤੇ ਵੱਡਾ ਬੇੜਾ ਫਿਰ ਨਾਲ ਛੋਟੀ ਬੇੜੀ ਲਿਆਂਦੀ ਇੱਥੇ, ਜਿੰਨੀ ਕੁ ਹੋਈ ਲੋੜ, ਜੇ ਐਮਰਜੈਂਸੀ ਲੋੜ ਪਏ ਤੇ ਛੋਟੀ ਬੇੜੀ ਚਲਾ ਲਈਦੀ ਹੈ। ਤੇ ਵੱਡਾ ਬੇੜਾ ਤੇ ਲਗਾਤਾਰ ਚੱਲਦਾ ਪਿਆ, ਜਿੰਨੀ ਜਿੰਨਾ ਚਿਰ ਮਹਾਰਾਜ ਸੇਵਾ ਲਊਗਾ ਇੱਥੇ ਕਰਦੇ।